ਆਹ ਇੱਧਰ ਹੋਰ ਦਿਖਾਇਓ ਜੀ। ਆਹ ਦੇਖਿਓ ਤੁਸੀਂ, ਜਿਹੜੀ ਖਾਸ ਗੱਲ ਹੋਰ ਹੈ, ਇਸ ਔਰਤ ਦੇ ਪੈਰਾਂ ਦੇ ਵਿੱਚ ਚੱਪਲ ਵੀ ਨਹੀਂ ਹੈ। ਇਹ ਹੈ ਆਜ਼ਾਦੀ ਪੰਜਾਬੀਆਂ ਦੇ ਵਾਸਤੇ। ਐਦਾਂ ਹੀ ਇੱਧਰ ਤਸਵੀਰਾਂ ਆ, ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਆਪਣੇ ਗੋਦੀ ਵਿੱਚ ਲੈ ਕੇ ਬੈਠੀਆਂ ਹੋਈਆਂ ਔਰਤਾਂ। ਆਹ ਉਜਾੜੇ ਦਾ ਦਿਨ ਹੈ ਜਾਂ ਜਸ਼ਨਾਂ ਦਾ ਦਿਨ ਹੈ? ਦੱਸਿਓ ਜਰਾ ਕਮੈਂਟ ਕਰਕੇ। ਐਦਾਂ ਹੀ ਉਹ ਤਸਵੀਰ ਤੁਸੀਂ ਦੇਖ ਲਓ। ਤੁਸੀਂ ਮੈਨੂੰ ਦੱਸਿਓ, ਜਿੰਨੀਆਂ ਵੀ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹਨਾਂ ਫੋਟੋਆਂ ਦੇ ਵਿੱਚੋਂ ਤੁਹਾਨੂੰ ਕੋਈ ਇੱਕ ਫੋਟੋ ਨਜ਼ਰ ਆਉਂਦੀ ਹੈ ਜਿਹੜੀ ਫੋਟੋ ਦੇਖ ਕੇ ਤੁਹਾਨੂੰ ਲੱਗਦਾ ਹੋਵੇ ਕਿ ਉਸ ਵੇਲੇ ਪੰਜਾਬ ਦੇ ਲੋਕ ਬੜੇ ਜ਼ਿਆਦਾ ਖੁਸ਼ ਹੋਏ ਸੀਗੇ? ਤੁਹਾਨੂੰ ਲੱਗਦਾ ਇਹਨਾਂ ਤਸਵੀਰਾਂ ਵੱਲ ਵੇਖ ਕੇ ਵੀ ਕਿਸੇ ਨੂੰ ਇਹ ਲੱਗਦਾ ਹੋਊਗਾ ਕਿ ਆਜ਼ਾਦੀ ਆ ਗਈ ਹੈ? ਜਿਹੜੇ ਲੋਕ ਜਸ਼ਨ ਮਨਾਉਂਦੇ ਨੇ, ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਕਿਹਾ ਜਾਂਦਾ ਕਿ ਅੱਜ ਆਜ਼ਾਦੀ ਆਈ ਸੀਗੀ, ਆਜ਼ਾਦੀ ਦੇ ਜਸ਼ਨ ਨੇ। ਆਹ ਤਸਵੀਰਾਂ ਦੇਖ ਕੇ ਦੱਸਿਓ। ਮੈਂ ਆਪਣੇ ਕੋਲੋਂ ਕੁਛ ਨਹੀਂ ਕਹਿਣਾ ਚਾਹੁੰਦਾ ਹੈਗਾ, ਇਤਿਹਾਸ ਦੀਆਂ ਸਾਰੀਆਂ ਤਸਵੀਰਾਂ ਨੇ।